ਕੱਲ੍ਹ ਵੀ ਇਹਨਾਂ ਦੀ ਹੜਤਾਲ ਜਾਰੀ ਰਹੀ, ਅੱਜ ਵੀ ਇਹਨਾਂ ਦੀ ਹੜਤਾਲ ਹੈ ਤੇ ਕੱਲ੍ਹ ਤੱਕ ਇਹਨਾਂ ਦੀ ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੀ ਮੰਗ ਨਹੀਂ ਮੰਨੀ ਜਾਂਦੀ, ਸਾਡੀ ਗੱਲ ਦਾ ਸਿੱਟਾ ਨਹੀਂ ਨਿਕਲਦਾ, ਉਸੇ ਤਰ੍ਹਾਂ ਇਹ ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਉਹ ਕਰਦੇ ਰਹਿਣਗੇ। ਸਰ, ਤੁਸੀਂ ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ ਮੇਨ, ਜਿਨ੍ਹਾਂ ਨੂੰ ਲੈ ਕੇ ਤੁਸੀਂ ਇਹ ਪ੍ਰਦਰਸ਼ਨ ਕਰ ਰਹੇ ਹੋ?
ਕੰਟਰੈਕਟ ਤੇ ਸਟਾਫ ਆ, ਆਊਟਸੋਰਸਿੰਗ ਸਟਾਫ ਆ, ਉਹਨਾਂ ਨੂੰ ਜਿਹੜੀ ਰੈਗੂਲਰ ਦੀ ਮੰਗ ਨੂੰ ਲੈ ਕੇ ਜਿਹੜਾ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ।
ਯੂਨੀਅਨ ਦੇ ਮੈਂਬਰ ਤੁਹਾਡੇ ਨਾਲ ਜੁੜ ਚੁੱਕੇ ਨੇ, ਕਿਉਂਕਿ ਸਾਰਿਆਂ ਦੀ ਮੰਗ ਇਹੀ ਹੈ ਕਿ ਸਾਨੂੰ ਕੱਚਿਆਂ ਤੋਂ ਪੱਕਾ ਕੀਤਾ ਜਾਵੇ। ਕਿੰਨੇ ਕੁ ਜਾਣੇ, ਕਿੰਨਾ ਕੁ ਇਕੱਠ ਜਿਹੜਾ ਸੀਐਮ ਰਿਹਾਇਸ਼ ਦੇ ਵੱਲ ਹੁਣ ਕੂਚ ਕਰੇਗਾ ਥੋੜੇ ਸਮੇਂ ਬਾਅਦ?
ਸਾਡੇ ਹੋਰ ਵੀ ਵਰਕਰ ਜਿਹੜੇ ਆ ਪਿੱਛੇ ਅਜੇ, ਉਹਨਾਂ ਨੂੰ ਵੀ ਅਸੀਂ ਜੇ ਰੋਕ ਰੱਖਿਆ ਕਿ ਅਸੀਂ ਚਾਹੁੰਦੇ ਹਾਂ ਕਿ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਪ੍ਰਦਰਸ਼ਨ ਕਰੀਏ।
ਇੱਥੇ ਲੋਕ ਦਾੜ੍ਹੀ ਚਿੱਟੀ ਹੋ ਗਈ ਜਿਨ੍ਹਾਂ ਦੀ 16 ਸਾਲ 17 ਸਾਲ ਹੋ ਗਏ, ਅੱਜ ਉਹਨਾਂ ਕੋਲ ਤੁਸੀਂ ਪੈਨ ਚਲਾਓ, ਟੈਸਟ ਦਿਓ, ਕੀ ਉਹ ਦੇ ਦੇਣਗੇ? ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ ਇਹ ਗੱਲ ਕਹਿੰਦਾ ਹੈ ਵੀ ਜਿਹੜੇ ਬੰਦੇ ਤੁਸੀਂ ਰੱਖ ਚੁੱਕੇ ਹੋ ਉਹਦਾ ਤੁਸੀਂ ਦੂਜਾ ਟੈਸਟ ਨਹੀਂ ਲੈ ਸਕਦੇ ਹੋ। ਇਹ 6-6 ਟੈਸਟ ਤਾਂ ਪਹਿਲਾਂ ਹੀ ਹੋ ਗਏ ਜੀ, ਹੁਣ ਕਿੰਨੇ ਕੁ ਟੈਸਟ ਲੈਣੇ?
ਸਤਿ ਸ਼੍ਰੀ ਅਕਾਲ ਜੀ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਚਲ ਤੁਹਾਡੇ ਨਾਲ ਇਸ ਵੇਲੇ ਹਾਜ਼ਰ ਹਾਂ ਜੀ ਮੋਹਾਲੀ ਬੱਸ ਸਟੈਂਡ 6 ਫੇਜ਼ ਦੇ ਵਿੱਚ, ਜਿੱਥੇ ਕਿ ਬੱਸਾਂ ਦੇ ਜਿਹੜੇ ਚੱਕਾ ਜਾਮ ਕੀਤਾ ਹੋਇਆ ਹੈ। ਲਗਾਤਾਰ PRTC ਮੁਲਾਜ਼ਮਾਂ ਦੇ ਵੱਲੋਂ ਜਿਹੜਾ ਹੈ ਇਹ ਚੱਕਾ ਜਾਮ ਕੀਤਾ ਗਿਆ। 3 ਦਿਨ ਬੱਸਾਂ ਨਹੀਂ ਚੱਲਣਗੀਆਂ, 6, 7 ਤੇ 8। ਅੱਜ 7 ਤਰੀਕ ਹੋ ਚੁੱਕੀ ਹੈ। ਕੱਲ੍ਹ ਵੀ ਇਹਨਾਂ ਦੀ ਹੜਤਾਲ ਜਾਰੀ ਰਹੀ, ਅੱਜ ਵੀ ਇਹਨਾਂ ਦੀ ਹੜਤਾਲ ਹੈ ਤੇ ਕੱਲ੍ਹ ਤੱਕ ਇਹਨਾਂ ਦੀ ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ। ਮੰਗਾਂ ਨੂੰ ਲੈ ਕੇ ਲਗਾਤਾਰ ਹੜਤਾਲ ਉੱਤੇ ਬੈਠੇ ਹੋਏ ਨੇ। ਇੱਕ ਵਾਰ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਕਿ PRTC ਦੇ ਮੁਲਾਜ਼ਮ ਜੋ ਹੈ, ਪੰਜਾਬ ਰੋਡਵੇਜ਼ ਬੱਸ ਦੇ ਡਰਾਈਵਰ, ਕੰਡਕਟਰ ਤੇ ਹੋਰ ਮੁਲਾਜ਼ਮ ਜਿਹੜੀਆਂ ਆਪਣੇ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਤੇ ਬੈਠੇ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਅਸੀਂ ਪੰਜਾਬ ਸਰਕਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅਜੇ ਵੀ ਕੋਈ ਵੀ ਸਿੱਟਾ ਨਹੀਂ ਨਿਕਲਿਆ। ਅੱਜ ਸੀਐਮ ਰਿਹਾਇਸ਼ ਦਾ ਜਿਹੜਾ ਘਿਰਾਓ ਕੀਤਾ ਜਾਏਗਾ ਇਹਨਾਂ ਦੇ ਵੱਲੋਂ, ਜਿਸ ਦੇ ਚੱਲਦਿਆਂ ਹੋਇਆ ਵੱਡਾ ਇਕੱਠ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਇਹਨਾਂ ਦੇ ਵੱਲੋਂ ਲਗਾਏ ਜਾ ਰਹੇ ਨੇ। ਉੱਥੇ ਹੀ ਵੱਡੇ ਇਕੱਠ ਨੂੰ ਜਿਹੜਾ ਸੰਬੋਧਨ ਕੀਤਾ ਜਾ ਰਿਹਾ ਹੈ ਤੇ ਥੋੜ੍ਹੀ ਦੇਰ ਬਾਅਦ ਇਹ ਕਾਫਲਾ ਜੋ ਹੈ ਵੱਡੀ ਗਿਣਤੀ ਦੇ ਵਿੱਚ ਇਹਨਾਂ ਬੱਸ ਕੰਡਕਟਰਾਂ ਤੇ ਡਰਾਈਵਰਾਂ ਦਾ ਕਾਫਲਾ ਜੋ ਹੈ ਸੀਐਮ ਦੀ ਰਿਹਾਇਸ਼ ਤੇ ਪਹੁੰਚੇਗਾ ਤੇ ਜਿਸ ਤੋਂ ਬਾਅਦ ਵਿੱਚ ਇਹਨਾਂ ਦੇ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕਰਨ ਦੀ ਗੱਲ ਆਖੀ ਗਈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੀ ਮੰਗ ਨਹੀਂ ਮੰਨੀ ਜਾਂਦੀ, ਸਾਡੀ ਗੱਲ ਦਾ ਸਿੱਟਾ ਨਹੀਂ ਨਿਕਲਦਾ, ਉਸੇ ਤਰ੍ਹਾਂ ਇਹ ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਉਹ ਕਰਦੇ ਰਹਿਣਗੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਤੱਕ ਗੱਲ ਪਹੁੰਚਾਉਣ ਦਾ ਉਹਨਾਂ ਕੋਲ ਇੱਕੋ ਇੱਕ ਸਾਧਨ ਹੈ, ਲਗਾਤਾਰ ਆਪਣੀਆਂ ਮੰਗਾਂ ਦੇ ਲਈ ਉਹ ਧਰਨੇ ਪ੍ਰਦਰਸ਼ਨ ਤੇ ਹੈਗੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ 3 ਦਿਨ ਤੱਕ ਉਹਨਾਂ ਨੇ ਬੱਸਾਂ ਦਾ ਚੱਕਾ ਜਾਮ ਕਰਨ ਦੀ ਗੱਲ ਆਖੀ ਸੀ। ਇਸ ਦੌਰਾਨ ਜੇਕਰ ਸਵਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਮਹਿਲਾ ਸਵਾਰੀਆਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਬੱਸਾਂ ਦਾ ਜ਼ਿਆਦਾ ਜਿਹੜਾ ਪ੍ਰਦਰਸ਼ਨ ਹੋਣ ਦੇ ਕਾਰਨ ਜਿਹੜੇ ਲੋਕ ਇੱਕ ਤੋਂ ਦੂਸਰੀ ਥਾਂ ਤੇ ਜਾਂਦੇ ਨੇ, ਉਹਨਾਂ ਨੂੰ ਪ੍ਰਦਰਸ਼ਨ ਦੇ ਕਾਰਨ ਜਿਹੜਾ ਕਾਫੀ ਮੁਸ਼ਕਲਾਂ ਦਾ ਇੱਕ ਪਾਸੇ ਸਾਹਮਣਾ ਕਰਨਾ ਪਿਆ। ਇੱਕ ਵਾਰ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਕਿਹਨਾਂ ਮੰਗਾਂ ਨੂੰ ਲੈ ਕੇ ਇਹਨਾਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ ਮੇਨ, ਜਿਨ੍ਹਾਂ ਨੂੰ ਲੈ ਕੇ ਤੁਸੀਂ ਇਹ ਪ੍ਰਦਰਸ਼ਨ ਕਰ ਰਹੇ ਹੋ?
ਸਾਡੀ ਜੀ Punjab Road Punbus PRTC contract worker union ਜਿਹੜੀ ਆ 2511, ਜਿਹੜੀ ਆਪਣੀ ਰੈਗੂਲਰ ਦੀ ਮੰਗ ਨੂੰ ਲੈ ਕੇ, ਜਿੱਦਾਂ ਸਾਡੇ ਵਿੱਚ ਕੰਟਰੈਕਟ ਤੇ ਸਟਾਫ ਆ, ਆਊਟਸੋਰਸਿੰਗ ਸਟਾਫ ਆ, ਉਹਨਾਂ ਨੂੰ ਜਿਹੜੀ ਰੈਗੂਲਰ ਦੀ ਮੰਗ ਨੂੰ ਲੈ ਕੇ ਜਿਹੜਾ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ।
ਅੱਜ ਸੀਐਮ ਰਿਹਾਇਸ਼ ਦਾ ਘਿਰਾਓ ਕਰਨ ਜਾ ਰਹੇ ਹੋ ਤੁਸੀਂ, ਕਿੰਨੇ ਕੁ ਸਾਰੇ ਜਿਹੜੇ ਯੂਨੀਅਨ ਦੇ ਮੈਂਬਰ ਤੁਹਾਡੇ ਨਾਲ ਜੁੜ ਚੁੱਕੇ ਨੇ? ਕਿਉਂਕਿ ਸਾਰਿਆਂ ਦੀ ਮੰਗ ਇਹੀ ਹੈ ਕਿ ਸਾਨੂੰ ਕੱਚਿਆਂ ਤੋਂ ਪੱਕਾ ਕੀਤਾ ਜਾਵੇ। ਕਿੰਨੇ ਕੁ ਜਾਣੇ, ਕਿੰਨਾ ਕੁ ਇਕੱਠ ਜਿਹੜਾ ਸੀਐਮ ਰਿਹਾਇਸ਼ ਦੇ ਵੱਲ ਹੁਣ ਕੂਚ ਕਰੇਗਾ ਥੋੜੇ ਸਮੇਂ ਬਾਅਦ?
ਇਕੱਠ ਤੁਹਾਡੇ ਸਾਹਮਣੇ ਆ ਜੀ, ਤਕਰੀਬਨ ਜਿਹੜਾ ਇੱਥੋਂ 5-6 ਹਜ਼ਾਰ ਦਾ ਇਕੱਠ ਹੈਗਾ ਇਹ ਵੇਲੇ ਸਾਡੇ ਕੋਲ, ਤੇ ਸਾਡੇ ਹੋਰ ਵੀ ਵਰਕਰ ਜਿਹੜੇ ਆ ਪਿੱਛੇ ਅਜੇ, ਉਹਨਾਂ ਨੂੰ ਵੀ ਅਸੀਂ ਜੇ ਰੋਕ ਰੱਖਿਆ ਕਿ ਅਸੀਂ ਤੇ ਸਾਡੀ ਅਸੀਂ ਚਾਹੁੰਦੇ ਹਾਂ ਕਿ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਪ੍ਰਦਰਸ਼ਨ ਕਰੀਏ, ਕੋਈ ਟਕਰਾਅ ਦੀ ਸਥਿਤੀ ਵਿੱਚ ਅਸੀਂ ਆਪਣੀਆਂ ਮੰਗਾਂ ਮਨਾਉਣ ਆਏ ਆ। ਪਰ ਜੇਕਰ ਸਰਕਾਰ ਇੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਕਰਦੀ, ਸਾਡਾ ਪ੍ਰਸ਼ਾਸਨ ਨਹੀਂ ਕੋਈ ਸਾਨੂੰ ਸੀਐਮ ਦੇ ਨਾਲ ਮੀਟਿੰਗ ਕਰਵਾਉਂਦਾ ਜਾਂ ਕੋਈ ਗੱਲ ਨਹੀਂ ਕਰਦੀ, ਤੇ ਫਿਰ ਤੇ ਅਸੀਂ ਜਰਾ ਸ਼ਾਂਤਮਈ ਤਰੀਕੇ ਨਾਲ ਜਿਹੜਾ ਸੀਐਮ ਦੀ ਜਿਹੜੀ ਕੋਠੀ ਵੱਲ ਨੂੰ ਜਿਹੜਾ ਉਹ ਕੂਚ ਕਰਾਂਗੇ।
ਜੀ, ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਕਈ ਵਾਰ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਿੱਟਾ ਨਹੀਂ ਨਿਕਲਿਆ। ਤੁਹਾਨੂੰ ਲੱਗਦਾ ਹੈ ਕਿ ਹੁਣ ਜੇ ਤੁਸੀਂ 3 ਦਿਨਾਂ ਦਾ ਪ੍ਰਦਰਸ਼ਨ ਕਰਨ ਦੀ ਗੱਲ ਸੋਚੀ ਹੈ, ਕੱਲ੍ਹ ਦੇ ਤੱਕ ਇਹ ਪ੍ਰਦਰਸ਼ਨ ਹੈ, ਕਿ ਕੋਈ ਗੱਲ ਸਿਰੇ ਲੱਗੇਗੀ?
ਬਿਲਕੁਲ ਜੀ, 1 ਜੁਲਾਈ ਨੂੰ ਸਾਡੀ ਸੀਐਮ ਦੇ ਨਾਲ ਮੀਟਿੰਗ ਹੋਈ ਸੀ। ਸੀਐਮ ਨੇ ਜਿਹੜਾ ਉਹ ਆਦੇਸ਼ ਦਿੱਤੇ ਸੀ ਸਾਡੇ ਟਰਾਂਸਪੋਰਟ ਅਧਿਕਾਰੀਆਂ ਨੂੰ ਕਿ ਇਹਨਾਂ ਦੀ ਸਪੈਸ਼ਲ ਪਾਲਿਸੀ ਬਣਾ ਕੇ ਇੱਕ ਕੈਬਨਿਟ ਦੇ ਵਿੱਚ ਲੈ ਕੇ ਆਈ ਲਿਆਂਦੀ ਜਾਏ। ਉਹ ਪਾਲਿਸੀ ਬਣੀ ਵੀ ਹੈਗੀ ਆ। ਕਿਤੇ ਨਾ ਕਿਤੇ ਜਾਂ ਸਾਡੇ ਟਰਾਂਸਪੋਰਟ ਮੰਤਰੀ ਦੇ ਵਿੱਚ ਕੋਈ ਢਿੱਲ ਆ ਜਾਂ ਸਾਡੇ ਟਰਾਂਸਪੋਰਟ ਅਧਿਕਾਰੀਆਂ ਦੇ ਵਿੱਚ ਕੋਈ ਢਿੱਲ ਆ, ਜਿਹੜਾ ਸਾਡਾ ਜਿਹੜਾ ਬਣੀ ਪਾਲਿਸੀ ਜਿਹੜੀ ਉਹ ਲਾਗੂ ਜਿਹੜੀ ਉਹ ਨਹੀਂ ਕੀਤੀ ਜਾ ਰਹੀ। ਉਹੋ ਹੀ ਪਾਲਿਸੀ ਲਾਗੂ ਕਰਾਉਣ ਲਈ ਜਿਹੜਾ ਅੱਜ ਜਿਹੜਾ 3 ਦਿਨਾਂ ਸੰਘਰਸ਼ ਕਰ ਰਹੇ ਹਾਂ।
ਜੀ, ਕੱਚੇ ਮੁਲਾਜ਼ਮ ਕਿੰਨੀਆਂ ਕੁ ਤਨਖਾਹਾਂ ਤੇ ਕੰਮ ਕਰਦੇ ਜਿਹੜੇ ਕਿ ਹਜੇ ਤੱਕ ਪੱਕੇ ਨਹੀਂ ਹੋਏ? ਕਿੰਨੇ ਕਿੰਨੇ ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਨੂੰ, ਜਿਹੜੀ ਕਿ ਇਹਨਾਂ ਦੀ ਮੰਗ ਜਿਹੜੀ ਇਹ ਸਭ ਤੋਂ ਜ਼ਿਆਦਾ ਹੈਗੀ ਹੈ ਕਿ ਸਾਨੂੰ ਪੱਕੇ ਕੀਤਾ ਜਾਵੇ?
ਤਕਰੀਬਨ 15-16 ਸਾਲ ਹੋ ਗਏ ਆ ਜੀ ਸਾਡੇ ਕੱਚੇ ਮੁਲਾਜ਼ਮ ਕੰਮ ਕਰਦੇ ਆ। ਤਕਰੀਬਨ 3-4 ਸਰਕਾਰਾਂ ਜਿਹੜੀਆਂ ਉਹ ਆਪਣਾ ਸਮਾਂ ਬਿਤਾ ਕੇ ਜਾ ਚੁੱਕੀਆਂ ਨੇ, ਤੇ ਜਿਹੜੀ ਤਨਖਾਹ ਬਿਲਕੁਲ ਸਾਡੇ ਵਿੱਚ ਇਹੋ ਜਿਹੇ ਵੀ ਮੁਲਾਜ਼ਮ ਹੈਗੇ ਆ ਜਿਹੜੇ 10, 12, 15 ਹਜ਼ਾਰ ਰੁਪਈਆ ਤਨਖਾਹ ਲੈ ਰਹੇ ਆ, ਤੇ ਲਾਸਟ ਤੱਕ ਸਾਡੇ 20-21 ਹਜ਼ਾਰ ਜਿਹੜਾ ਤਨਖਾਹ ਲੈਣ ਵਾਲੇ ਮੁਲਾਜ਼ਮ ਆ। ਅਸੀਂ ਚਾਹੁੰਦੇ ਆ ਕਿ ਜਿਹੜਾ ਇੱਕ ਰੈਗੂਲਰ ਮੁਲਾਜ਼ਮ ਆ ਉਹ 70-80 ਹਜ਼ਾਰ ਲੈਂਦਾ, ਤੇ ਸਾਡਾ ਜਿਹੜਾ ਮੁਲਾਜ਼ਮ ਆ ਉਹ 12-14 ਹਜ਼ਾਰ ਰੁਪਈਆ, ਜਿਹੜਾ ਇੱਕ ਬਹੁਤ ਧੱਕਾ ਵਾ। ਕੰਮ ਅਸੀਂ ਉਹਨਾਂ ਨੂੰ 3-4 ਗੁਣਾ ਵੱਧ ਕਰਨੇ ਆ, ਤਨਖਾਹ ਅਸੀਂ ਘੱਟ ਲੈਂਦੇ ਆ। ਇਹ ਕਰਕੇ ਅਸੀਂ ਜਿਹੜੀਆਂ ਸਾਡੀਆਂ ਬਿਲਕੁਲ ਜਾਇਜ਼ ਮੰਗਾਂ, ਜਾਇਜ਼ ਮੰਗਾਂ ਤੇ ਲੜਾਈ ਕਰ ਰਹੇ ਹਾਂ।
ਜੀ, ਧੰਨਵਾਦ। ਤੇ ਇਸੇ ਨਾਲ ਅੱਗੇ ਗੱਲਬਾਤ ਕਰਦੇ ਹਾਂ। ਸਰ, ਜਿਵੇਂ ਕਿ ਉਹਨਾਂ ਨੇ ਕਿਹਾ ਹੈ ਕਿ 14-15 ਹਜ਼ਾਰ ਸੈਲਰੀ ਤੇ ਕੰਮ ਕਰ ਰਹੇ ਨੇ, ਬੱਚਿਆਂ ਦਾ ਗੁਜ਼ਾਰਾ ਔਖਾ, ਜਿਹੜੇ ਵਿਆਹੇ ਹੋਏ ਨੇ ਘਰ ਦਾ ਗੁਜ਼ਾਰਾ ਔਖਾ ਹੈ। ਤੁਹਾਨੂੰ ਲੱਗਦਾ ਹੈ ਕਿ ਇੰਨੇ ਸਮੇਂ ਦੀ ਮੰਗ ਜਿਹੜੀ ਚੱਲੀ ਆ ਰਹੀ ਹੈ, ਹੁਣ ਜਿਹੜੇ 3 ਦਿਨ ਤੁਸੀਂ ਆਹ ਪ੍ਰਦਰਸ਼ਨ ਕਰ ਰਹੇ ਹੋ, ਕਿਤੇ ਨਾ ਕਿਤੇ ਤੁਹਾਡੀ ਮੰਗ ਨੂੰ ਬੂਰ ਪਏਗਾ?
ਮੈਡਮ, ਗੱਲ ਇਹ ਵੀ ਇਹ ਇਹਨਾਂ ਨੇ ਤਨਖਾਹ ਵੱਧ ਦੱਸੀ, ਸਾਡੇ ਨਵੇਂ ਭਰਤੀ ਵਾਲੇ ਮੁੰਡਿਆਂ ਦੀ 9000 ਤੇ 12,000 ਹੈ। ਜਿਹੜਾ ਓਵਰ ਟਾਈਮ ਕੁਝ ਘੰਟੇ ਲਾ ਕੇ ਤਾਂ ਉਹ 15-16 ਹਜ਼ਾਰ ਤੇ ਜਾਂਦੇ, ਤਾਂ ਉਹ ਘਰ ਚਲਾ ਰਹੇ ਹੈ। ਜਿਹੜੇ ਪੁਰਾਣੇ ਜਿਹਨਾਂ ਨੂੰ 16 ਸਾਲ 17 ਸਾਲ ਹੋ ਗਏ, ਮੈਨੂੰ ਖੁਦ ਅੱਜ 17 ਸਾਲ ਹੋ ਗਏ ਹੈ, 2009 ਚੋਂ ਭਰਤੀ ਹੋਇਆ ਸੀਗਾ, ਉਦੋਂ 1700 ਰੁਪਏ ਤਨਖਾਹ ਸੀਗੀ, ਅੱਜ ਉਹ 21,000 ਹੋਈ ਹੈ। ਉਹ ਵੀ ਪਿਛਲੀ ਸਰਕਾਰ ਨੂੰ 30% ਵਾਧਾ ਦਿੱਤਾ ਉਦੋਂ ਹੋਈ ਹੈ। ਇਸ ਸਰਕਾਰ ਦਾ ਜਦੋਂ ਰੁਪਈਆ ਨਹੀਂ ਦਿੱਤਾ ਸਾਨੂੰ।
ਤੇ ਜਿਹੜੀ ਆਸ ਇੱਕ ਵਾਰ ਸਰਕਾਰ ਇਹ ਨਾ ਸੋਚੇ ਨਾ ਅਸੀਂ 3 ਦਿਨ ਵਾਸਤੇ ਬੈਠਾਂਗੇ, ਜੇ ਇੱਥੇ ਕੋਈ ਵੀ ਹਰਕਤ ਹੁੰਦੀ, ਕੋਈ ਧੱਕੇਸ਼ਾਹੀ ਹੁੰਦੀ ਜਥੇਬੰਦੀ ਨਾਲ, ਤੇ ਅਣਮਿੱਥੇ ਸਮੇਂ ਦੀ ਹੜਤਾਲ ਹੋ ਜੂਗੀ। ਇਸ ਤੋਂ ਬਾਅਦ ਉਹ ਕਿੱਥੇ ਕਿੱਥੇ ਭੱਜਣਗੇ? ਦਿੱਲੀ। ਸਰਕਾਰ ਦਿੱਲੀ ਬਣਾਉਣੀ, ਅਸੀਂ ਦਿੱਲੀ ਨਾਲ ਵਿਰੋਧ ਕਰਾਂਗੇ, ਜਿਵੇਂ ਪੰਜਾਬ 'ਚ ਕੀਤਾ ਸੀ। ਇਹਨਾਂ ਦੀ ਸਰਕਾਰ ਬਣਾਉਣ ਵਾਸਤੇ ਇਹਨਾਂ ਦੇ ਹੱਕ 'ਚ, ਹੁਣ ਇਹਨਾਂ ਦੇ ਖਿਲਾਫ ਦਿੱਲੀ ਕਰਾਂਗੇ। ਤੇ ਇਸ ਕਰਕੇ ਐਕਸ਼ਨ ਇਹ ਵਧਣਗੇ, ਘਟਣਗੇ ਨਹੀਂ।
ਜੀ, ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ ਸਾਰ ਲੈਣ ਆਇਆ ਹੋਵੇ? ਕਿਉਂਕਿ ਕੱਲ ਦੇ ਤੁਸੀਂ ਪ੍ਰਦਰਸ਼ਨ ਤੇ ਹੈਗੇ ਹੋ ਤੇ ਬੱਸਾਂ ਬੰਦ ਨੇ, ਹੁਣ ਤੱਕ ਤੁਹਾਡੀ ਕਿਸੇ ਨੇ ਸਾਰ ਲਈ ਹੈ? ਕਿਸੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਐ ਤਾਂ ਰਾਤੀ ਡਾਇਰੈਕਟਰ ਸਟੇਟ ਟਰਾਂਸਪੋਰਟ ਸੈਕਟਰੀ ਸਾਹਿਬ ਨਾਲ ਗੱਲ ਕਰ ਰਹੇ ਸੀ ਵੀ ਤੁਹਾਡੀ ਮੀਟਿੰਗ ਸੀਐਮ ਸਾਹਿਬ ਨਾਲ ਅਸੀਂ ਕਰਾ ਦਿੰਦੇ, ਤੁਸੀਂ ਇਹ ਪ੍ਰੋਗਰਾਮ ਨਾ ਕਰੋ। ਤੇ ਅਸੀਂ ਉਸ ਤੇ ਸਹਿਮਤ ਸੀ ਵੀ ਤੁਸੀਂ ਫਾਈਨਲ ਕਰੋ, ਤੁਸੀਂ ਫਾਈਨਲ। ਅਸੀਂ ਕੀ ਚਾਹੁੰਦੇ ਸੀ? ਦੇਖੋ, ਅਸੀਂ ਮੰਗਣ ਆਏ ਹਾਂ, ਅਸੀਂ ਲੜ ਕੇ ਕੋਈ ਕਿਸੇ ਨਾਲ ਵਿਰੋਧ ਕਰਨ ਨਹੀਂ ਆਏ, ਅਸੀਂ ਤਾਂ ਉਹਦਾ ਮੰਗਣ ਆਏ। ਉਹ ਸਾਡੇ ਮੁੱਖ ਮੰਤਰੀ ਪੰਜਾਬ ਆ, ਅਸੀਂ ਉਹਨਾਂ ਦੀ ਜਨਤਾ ਹੈ, ਅਸੀਂ ਉਹਨਾਂ ਦੇ ਸੇਵਾਦਾਰ, ਅਸੀਂ ਉਹਨਾਂ ਤੋਂ ਮੰਗਣ ਆਏ। ਮੰਗਣ ਨਾਲ ਖਾਲੀ ਨਹੀਂ ਮੋੜਨਾ ਚਾਹੀਦਾ। ਇਹ ਤਾਂ ਮੁੱਖ ਮੰਤਰੀ ਪੰਜਾਬ ਨੂੰ ਚਾਹੀਦਾ ਜੇ ਇੱਥੇ ਆਏ, ਉਹ ਆਪ ਹੀ 10 ਮਿੰਟ ਕੱਢ ਕੇ ਇੱਥੇ ਆ ਜਾਣ ਵੀ ਭਾਈ ਤੁਹਾਡਾ ਮਸਲਾ ਅਸੀਂ ਹੱਲ ਕਰ ਦਿੰਦੇ, ਰੌਲਾ ਹੀ ਖਤਮ ਹੋ ਜੇ। ਇਹ ਤਾਂ ਉਹਨਾਂ ਨੂੰ ਆਪ ਨੂੰ ਚਾਹੀਦਾ ਨਾ ਜੀ, ਕਿਉਂਕਿ ਮੁੱਖ ਮੰਤਰੀ ਤਾਂ ਸਾਡੇ ਹੀ ਹੈ ਨਾ, ਕਿਸੇ ਹੋਰ ਤਾਂ ਨਹੀਂ, ਪਾਕਿਸਤਾਨ ਦੇ ਤਾਂ ਨਹੀਂ ਹੈ। ਤੇ ਫਿਰ ਉਹਨਾਂ ਨੂੰ ਗੱਲ ਸੁਣਨੀ ਚਾਹੀਦੀ ਹੈ। ਇੱਥੇ ਗੱਲ ਆਉਂਦੀ ਜੀ, ਤੁਹਾਡਾ ਟੈਸਟ ਕਹਿੰਦੇ ਤੁਸੀਂ ਕੌਣ ਦੇਣਾ ਨਹੀਂ ਚਾਹੁੰਦੇ। ਇੱਥੇ ਲੋਕ ਦਾੜ੍ਹੀ ਚਿੱਟੀ ਹੋ ਗਈ ਜਿਨ੍ਹਾਂ ਦੀ, 16 ਸਾਲ 17 ਸਾਲ ਹੋ ਗਏ, ਅੱਜ ਉਹਨਾਂ ਕੋਲ ਤੁਸੀਂ ਪੈਨ ਚਲਾਓ, ਟੈਸਟ ਦਿਓ, ਕੀ ਉਹ ਦੇ ਦੇਣਗੇ? ਕੀ ਜਾਇਜ਼ ਗੱਲ ਹੈ ਇਹ? 17 ਸਾਲ ਬਾਅਦ ਅੱਜ ਮੈਨੂੰ ਕਿਹਾ ਜਾਵੇ, ਮੇਰਾ ਮੁੰਡਾ ਬੀਏ ਕਰ ਚੁੱਕਿਆ ਹੈ, ਵੀ ਤੁਸੀਂ ਟੈਸਟ ਦੇ ਦਿਓ, ਤੁਸੀਂ ਤਾਂ ਪੱਕੇ ਕਰਾਂਗੇ, ਤਾਂ ਕੀ ਇਹ ਜਾਇਜ਼ ਹੈ ਕਿਸੇ ਪਾਸੇ? ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ ਇਹ ਗੱਲ ਕਹਿੰਦਾ ਹੈ ਵੀ ਜਿਹੜੇ ਬੰਦੇ ਤੁਸੀਂ ਰੱਖ ਚੁੱਕੇ ਹੋ, ਉਹਦਾ ਤੁਸੀਂ ਟੈਸਟ ਨਹੀਂ ਲੈ ਸਕਦੇ। ਹੁਣ ਸਾਡੇ ਸੁੱਖਣਾ 6-6 ਟੈਸਟ ਤਾਂ ਪਹਿਲਾਂ ਹੀ ਹੋ ਗਏ ਜੀ, ਹੁਣ ਕਿੰਨੇ ਕੁ ਟੈਸਟ ਲੈਣੇ? 14 ਦੇ ਟੈਸਟ ਹੋਏ, ਉਹਦੇ ਨਾਲ ਸਾਡੇ 420 ਹੋਈ, ਸਾਡੇ 856 ਕੰਡਕਟਰ, 88 ਡਰਾਈਵਰ ਕੱਢ ਕੇ ਤੇ ਨਵੀਂ ਭਰਤੀ ਕੀਤੀ ਗਈ ਮੋਟੇ ਪੈਸੇ ਲੈ ਕੇ, ਉਹ ਤਾਂ ਕਿਸੇ ਨੂੰ ਕਾਰੀ ਨਹੀਂ ਕੀਤੀ। ਹੁਣ ਵੀ ਮੈਨੇਜਮੈਂਟ ਦੀ ਇਹ ਚਾਲ ਹੈ ਵੀ ਭਰਤੀ ਦੀ ਪਰਮਿਸ਼ਨ ਲੈ ਕੇ ਅਸੀਂ ਬਾਹਰੋਂ ਭਰਤੀ ਕਰੀਏ, ਇਹਨਾਂ ਨੂੰ ਕੱਢੀਏ। ਇਸ ਕਰਕੇ ਬਾਰੀ ਮੰਗ ਕਰੇ ਭਰਤੀ ਕੀਤੀ ਜਾਵੇ, ਨਹੀਂ ਤਾਂ ਇੱਕ ਵਾਰੀ ਠੇਕੇਦਾਰ ਨੇ ਲਿਖ ਕੇ ਦੇਦਾ ਸੀ, ਐਗਜ਼ੀਮ ਵਾਲੇ ਨੇ, ਲੈਰੀ ਸੋਲੂਸ਼ਨ ਨੇ, ਵੀ ਅਸੀਂ ਕੰਮ ਨਹੀਂ ਕਰਨਾ ਠੇਕੇ ਤੇ। ਤੇ ਸਾਡੇ ਡਿਪਟੀ ਡਾਇਰੈਕਟਰ ਸਾਹਿਬ ਇਹ ਕਹਿੰਦੇ ਸੀ ਵੀ ਅੱਜ ਤੁਹਾਡਾ ਮਸਲਾ ਹੱਲ ਹੋ ਜਾਊਗਾ ਜੀ। ਮੈਂ ਕਿਵੇਂ ਹੋ ਜਾਊਗਾ ਜੀ? ਕਹਿੰਦਾ ਅੱਜ ਤੁਹਾਨੂੰ ਸੈਕਟਰੀ ਸਾਹਿਬ ਅਡਾਪਟ ਕਰ ਲੈਣਗੇ। ਮੈਂ ਕਿਹਾ ਉਹ ਕਿਵੇਂ ਜੀ? ਕਹਿੰਦਾ ਸਾਨੂੰ ਮੈਨ ਪਾਵਰ ਦੀ ਲੋੜ ਹੈ, ਠੇਕੇਦਾਰ ਨਹੀਂ ਕੰਮ ਕਰਦਾ, ਸਾਨੂੰ ਤਾਂ ਮੈਨ ਪਾਵਰ ਦੀ ਲੋੜ ਹੈ ਨਾ, ਤੁਸੀਂ ਸਾਡਾ ਕੰਮ ਕਰਦੇ ਹੋ, ਅਸੀਂ ਤੁਹਾਨੂੰ ਅਡਾਪਟ ਕਰ ਲੈਂਦੇ, ਇੱਕ ਐਪਲੀਕੇਸ਼ਨ ਲਿਖ ਕੇ ਤੇ ਲੈ ਲਾਂਗੇ ਸਾਰਿਆਂ ਨੂੰ। ਤੇ ਅੱਜ ਉਹ ਕਾਨੂੰਨ ਕਿੱਥੇ ਗਿਆ? ਕਿਉਂ ਨਹੀਂ ਲਾਗੂ ਕਰਦੇ ਹੋ? ਕਿਉਂ ਸਰਕਾਰ ਦੀ ਬੇਇੱਜ਼ਤੀ ਕਰਾਉਂਦੇ? ਕਿਉਂ ਮੈਨੇਜਮੈਂਟ ਇਤਬਾਰੀ ਦਾ ਮੁਰਦਾਬਾਦ ਕਰਾਉਂਦੀ? ਉਹਦਾ ਕਾਰਨ ਹੈ ਕਰਪਸ਼ਨ। ਅਫਸਰ ਪੈਸਾ ਖਾਣਾ ਚਾਹੁੰਦੇ, ਕੋਈ ਰਸਤਾ ਨਹੀਂ। ਇਹ ਯੂਨੀਅਨ ਉਹਨਾਂ ਨੂੰ ਕੋਈ ਪੈਸਾ ਦਿੰਦੀ ਨਹੀਂ। ਜਾਂ ਤਾਂ ਯੂਨੀਅਨ ਜਾ ਕੇ ਫੰਡ ਦੇਵੇ ਵੀ ਕਰੋੜਾਂ ਰੁਪਏ ਦੱਸੋ ਕਿੰਨੇ ਚਾਹੀਦਾ ਸੀ, ਫੰਡ ਦੇ ਦਿੰਦੇ, ਫਿਰ ਉਹ ਨਾਲ ਦੀਆਂ ਕਾਨੂੰਨ ਬਣ ਜਾਊਗਾ। ਤੇ ਜਾਂ ਫਿਰ ਉਹ ਬਾਹਰ ਭਰਤੀ ਕਰਕੇ ਉੱਥੋਂ ਕਰਪਸ਼ਨ ਕਰਨਗੇ, ਫਿਰ ਕੰਮ ਸਹੀ ਹੋ ਜਾਊਗਾ। ਪਰ ਇਹਨਾਂ ਨੂੰ 15 15 16 ਸਾਲਾਂ ਦੀ ਜ਼ਿੰਦਗੀ ਗਾਲਦੀ ਡਿਪਾਰਟਮੈਂਟ ਵਾਸਤੇ, ਜਿਨ੍ਹਾਂ ਨੇ 1700 ਰੁਪਏ ਤਨਖਾਹ ਲਈ ਹੈ, ਅੱਜ ਉਹ 21,000 ਤੇ ਪਹੁੰਚੇ ਲੜਕੇ, ਉਹਨਾਂ ਨੂੰ ਕੱਢਣਾ ਚਾਹੁੰਦੀ ਸਰਕਾਰ, ਪੱਕੇ ਨਹੀਂ ਕਰਨਾ ਚਾਹੁੰਦੀ। ਇਸ ਕਰਕੇ ਅਸੀਂ ਯੂਨੀਅਨ ਵਿਰੋਧ ਕਰ ਰਹੀ ਹੈ ਜੀ।
ਤੇ ਕਿੰਨੇ ਕੁ ਸਮੇਂ ਬਾਅਦ ਤੁਸੀਂ ਹੁਣ ਸੀਐਮ ਰਿਹਾਇਸ਼ ਦਾ ਘਿਰਾਓ ਕਰੋਗੇ? ਕਿੰਨੇ ਕੁ ਸਮੇਂ ਬਾਅਦ?
ਦੇਖੋ, ਇਹ ਸਮਾਂ ਦਿੱਤਾ ਹੈ ਪ੍ਰਸ਼ਾਸਨ ਨੂੰ, ਪੂਰਾ ਹੋ ਚੁੱਕਿਆ ਹੈ। ਸੂਬਾ ਪ੍ਰਧਾਨ ਰੇਸ਼ਮ ਸਿੰਘ ਗਿੱਲ ਬੋਲ ਰਹੇ ਆ, ਜਦੋਂ ਇਹਨਾਂ ਨੇ ਬੋਲਣਾ ਬੰਦ ਕਰਦਾ ਉਦੋਂ ਚਾਲੇ ਪੈ ਜਾਣਗੇ।
ਉਸ ਇਸ ਕਰਕੇ ਪ੍ਰਸ਼ਾਸਨ ਦਿੱਤਾ ਸਮਾਂ ਖਤਮ ਹੋ ਰਿਹਾ ਜੀ ਲਗਾਤਾਰ। ਮੈਂ ਤਾਂ ਇਹੀ ਉਮੀਦ ਕਰੂੰਗਾ ਕਿ ਮੁੱਖ ਮੰਤਰੀ ਸਾਡੇ ਆ ਪੰਜਾਬ ਦੇ, ਉਹਨਾਂ ਨੇ ਫਿਰ ਵੋਟਾਂ ਲੈਣੀਆਂ ਤੇ ਉਹਨਾਂ ਨੂੰ ਆਪਦੇ ਆਪ ਸਾਡੇ ਕੋਲ ਆਉਣਾ ਚਾਹੀਦਾ ਵੀ ਸਾਡੇ ਅਸੀਂ ਉਹਨਾਂ ਦੇ ਬੱਚੇ ਕੋਈ ਦੁਸ਼ਮਣ ਤਾਂ ਨਹੀਂ। ਜੇ ਮੰਨ ਲਓ ਪ੍ਰਸ਼ਾਸਨ ਤੋਂ ਬੈਰੀਕੇਡਿੰਗ ਕਰ ਰਿਹਾ, ਕੀ ਮੁੱਖ ਮੰਤਰੀ ਅਸੀਂ ਗੱਲ ਪੈਣ ਚੱਲੇ? ਕੀ ਮੁੱਖ ਮੰਤਰੀ ਕੁਝ ਮਾਰਨ ਚੱਲੇ ਅਸੀਂ? ਅਸੀਂ ਆਪਦੀ ਗੱਲ ਕਰਨ ਚੱਲੇ, ਉਹਨਾਂ ਨੂੰ ਆਪ ਲੈ ਜਾਣਾ ਚਾਹੀਦਾ ਵੀ ਆਓ ਬਈ ਬੈਠ ਕੇ ਗੱਲ ਕਰੋ ਆਪਦੀ। ਇਹ ਬੈਰੀਕੇਡਿੰਗ ਕਿਸ ਵਾਸਤੇ? ਤੁਸੀਂ ਵੇਖੋ, ਆਪਾਂ ਕਿਸੇ ਮੰਤਰੀ ਕੁਝ ਕਹਾਂਗੇ ਜਾ ਕੇ? ਨਹੀਂ, ਗੱਲ ਹੀ ਕਰਨੀ ਨਾ ਤੇ ਗੱਲ ਕਰਾਓ ਸਾਡੀ। ਇਸ ਕਰਕੇ ਜੇ ਉਸ ਤਰ੍ਹਾਂ ਕੋਈ ਧੱਕੇਸ਼ਾਹੀ ਹੋਈ ਹੈ, ਜੇ ਇੱਥੇ ਕੋਈ ਲਾਠੀਚਾਰਜ ਹੁੰਦਾ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਧੱਕੇਸ਼ਾਹੀ ਹੁੰਦੀ ਹੈ, ਤਾਂ ਆਲ ਪੰਜਾਬ ਅਣਮਿੱਥੇ ਸਮੇਂ ਲਈ ਬੰਦ ਹੋ ਜਾਊਗਾ, ਉਹਦੀ ਜ਼ਿੰਮੇਵਾਰ ਸਰਕਾਰ ਦੀ ਹੋਊਗੀ। ਅਜੇ 3 ਕਰੋੜ ਹੋਇਆ, ਹੋ ਸਕਦਾ 300 ਕਰੋੜ ਦਾ ਵੀ ਘਾਟਾ ਪੈ ਜੇ। ਤੇ ਇਸ ਨੂੰ ਸਰਕਾਰ ਨੂੰ ਚਾਹੀਦਾ ਵੀ ਸਾਡੇ ਨਾਲ ਕਨਵੈਂਟ ਕਰੇ, ਗੱਲਬਾਤ ਕਰੇ, ਸਾਡਾ ਮਸਲਾ ਨਹੀਂ ਬਣੇ। ਧੰਨਵਾਦ।
ਜਿਵੇਂ ਕਿ ਸਰ ਨੇ ਦੱਸਿਆ ਹੈਗਾ ਕਿ ਸਰਕਾਰ ਨੂੰ ਹੁਣ ਕੱਲ੍ਹ ਕੱਲ੍ਹ ਦੇ ਦਿਨ ਦੇ ਵਿੱਚ 3 ਕਰੋੜ ਤੋਂ ਜ਼ਿਆਦਾ ਜਿਹੜਾ ਹੈ ਉਹ ਘਾਟਾ ਪੈ ਚੁੱਕਾ ਹੈਗਾ ਤੇ ਕੱਲ੍ਹ ਵੀ ਹੜਤਾਲ ਹੋਣੀ ਹੈ ਤੇ ਤੁਸੀਂ ਹੁਣ ਸੀਐਮ ਰਿਹਾਇਸ਼ ਦਾ ਘਿਰਾਓ ਕਰਨ ਵੀ ਜਾਣਾ ਹੈਗਾ, ਗੱਲਬਾਤ ਕਰਨ ਜਾਣੀ ਹੈ। ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲਬਾਤ ਕਰੇਗਾ? ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਬੱਸਾਂ ਜਿਹੜੀਆਂ ਉਹ ਬੰਦ ਕੀਤੀਆਂ ਨੇ, ਹੜਤਾਲ ਤੇ ਤੁਸੀਂ ਬੈਠੇ, ਪਰ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ ਹੈਗੀਆਂ। ਤੇ ਹੁਣ ਜੇ ਇਸ ਦਿਨ ਵੀ ਕੱਲ੍ਹ ਜੇ ਮੰਗ ਤੁਹਾਡੀ ਮੰਨੀ ਨਹੀਂ ਜਾਂਦੀ ਤਾਂ ਕੀ ਇਹ ਹੜਤਾਲ ਅੱਗੇ ਜਾਰੀ ਰਹੇਗੀ ਜਾਂ ਬੰਦ ਕਰ ਦਿੱਤੀ ਜਾਊਗੀ?
ਬਿਲਕੁਲ ਜੀ, ਅਸੀਂ ਬੜੀ ਵੱਡੀ ਆਸ ਲੈ ਕੇ ਪੰਜਾਬ ਦੇ ਲੋਕਾਂ ਨੇ ਰਲ ਮਿਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ। ਅੱਜ ਵੀ ਇਸੇ ਆਸ ਨਾਲ ਹੀ ਅਸੀਂ ਚੰਡੀਗੜ੍ਹ ਦੇ ਵਿੱਚ ਆਏ ਹਾਂ ਕਿ ਮੁੱਖ ਮੰਤਰੀ ਸਾਡੇ ਨਾਲ ਟੇਬਲ ਤੇ ਬੈਠ ਕੇ ਸਾਡੀਆਂ ਮੰਗਾਂ ਦਾ ਹੱਲ ਕਰੂਗਾ। ਜੇ ਸਾਡਾ ਨਾਲ ਮੁੱਖ ਮੰਤਰੀ ਬੈਠ ਕੇ ਗੱਲ ਕਰਨ ਵਾਸਤੇ ਤਿਆਰ ਆ ਤਾਂ ਅਸੀਂ ਚੰਡੀਗੜ੍ਹ ਵੱਲ ਕੂਚ ਨਹੀਂ ਕਰਾਂਗੇ। ਜੇ ਨਹੀਂ ਹੱਲ ਹੁੰਦਾ ਤਾਂ ਅਸੀਂ ਇਸ ਹੜਤਾਲ ਨੂੰ ਅਣਮਿੱਥੇ ਸਮੇਂ 'ਚ ਬਦਲ ਕੇ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਵਿਧਾਨ ਸਭਾ ਦੇ ਇਲੈਕਸ਼ਨ ਲੜਦੀ ਹੈ, ਘਰ ਘਰ ਜਾ ਕੇ ਅਸੀਂ ਪ੍ਰਚਾਰ ਕਰਾਂਗੇ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਬਾਹਰ ਅੱਗੇ ਬੈਠ ਕੇ ਵੀ ਧਰਨਾ ਦੇਵਾਂਗੇ। ਇਹ ਸਾਡੀ ਆਉਣ ਵਾਲੀ ਰਣਨੀਤੀ ਹੈ।
ਤੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਵੀ ਇੱਥੇ ਜਿਹੜੇ ਮੁਲਾਜ਼ਮ ਬੈਠੇ ਆ, ਇਸੇ ਤਰ੍ਹਾਂ ਥਾਂ ਥਾਂ ਤੇ ਧਰਨੇ ਪ੍ਰਦਰਸ਼ਨ ਹੁਣ ਚੱਲ ਰਹੇ ਹੈਗੇ ਆ ਤੇ ਅੰਮ੍ਰਿਤਸਰ ਤੇ ਅਲੱਗ ਚੱਲ ਰਹੇ ਨੇ, ਕਿਤੇ ਨਾ ਕਿਤੇ ਇਸੇ ਤਰ੍ਹਾਂ ਪੀਆਰਟੀਸੀ ਮੁਲਾਜ਼ਮ ਜਿਹੜੇ ਹੜਤਾਲ ਤੇ ਲਗਾਤਾਰ ਬੈਠੇ ਨੇ, ਤੁਹਾਨੂੰ ਲੱਗਦਾ ਹੈ ਕਿ ਸਾਰਿਆਂ ਦਾ ਏਕਾ ਵੀ ਜ਼ਰੂਰੀ ਹੈਗਾ? ਕਿਉਂਕਿ ਗੱਲਬਾਤ ਕਰਨ ਦੇ ਲਈ ਤੁਸੀਂ ਇਕੱਲੀ ਇੱਕ ਯੂਨੀਅਨ ਤੇ ਨਹੀਂ ਹੋਣੀ, ਕਿੰਨੀਆਂ ਯੂਨੀਅਨ ਹੈਗੀਆਂ ਜਿਹੜੀਆਂ ਇਕੱਠੀਆਂ ਇਹ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ?
ਬਿਲਕੁਲ ਜੀ, 95% ਵਰਕਰ ਸਾਡੀ ਜਥੇਬੰਦੀ ਨਾਲ ਜੁੜੇ ਹੋਏ ਆ। ਸਾਡੀ ਜਥੇਬੰਦੀ ਬਿਲਕੁਲ ਇਕਜੁੱਟ ਆ। ਸਾਰੇ 27 ਡਿਪੂ ਸਰਕਾਰੀ ਬੱਸਾਂ ਦੇ ਸਾਰੇ ਇਕਜੁੱਟ ਨੇ ਤੇ ਅੱਜ ਬਹੁਤ ਸਾਰੇ ਵਰਕਰਾਂ ਨੂੰ ਅਸੀਂ ਡਿਪੂਆਂ 'ਚ ਵੀ ਡਿਊਟੀਆਂ ਲਾ ਕੇ ਆਏ ਆ। ਆਉਣ ਵਾਲੇ ਦਿਨਾਂ 'ਚ ਜੇ ਲੋੜ ਪਈ ਤਾਂ ਅਸੀਂ ਪਰਿਵਾਰਾਂ ਸਮੇਤ ਵੀ ਧਰਨਾ ਪ੍ਰਦਰਸ਼ਨ ਕਰਨ ਵਾਸਤੇ ਸੜਕਾਂ ਤੇ ਆਵਾਂਗੇ।
ਤੁਹਾਡੀ ਮੰਗ ਇਹ ਹੈ ਕਿ ਸਾਨੂੰ ਪੱਕੇ ਕੀਤਾ ਜਾਵੇ, ਇਹ ਮੇਨ ਮੰਗ ਹੈਗੀ ਆ, ਪਰ ਇਸੇ ਹੜਤਾਲ ਦੇ ਚੱਲਦੇ ਕਿਤੇ ਨਾ ਕਿਤੇ ਸਵਾਰੀਆਂ ਜਿਹੜੀਆਂ ਪੀਆਰਟੀਸੀ ਬੱਸਾਂ ਦੀਆਂ ਜਿਹੜੀਆਂ ਮੋਸਟਲੀ ਲੇਡੀਜ਼ ਹੈਗੀਆਂ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਇਹਨਾਂ ਬਾਰੇ ਤੁਸੀਂ ਕੀ ਕਹੋਗੇ? ਕਿਉਂਕਿ ਜਦੋਂ ਤੁਹਾਡੀ ਹੜਤਾਲ ਹੁੰਦੀ ਕਿਤੇ ਨਾ ਕਿਤੇ ਸਵਾਰੀਆਂ ਵੀ ਖੱਜਲ ਖਵਾਰ ਹੁੰਦੀਆਂ ਹੀ ਹੁੰਦੀਆਂ।
ਬਿਲਕੁਲ ਜੀ, ਅਸੀਂ ਇੱਕ ਮਹੀਨਾ ਪਹਿਲਾਂ ਸਰਕਾਰ ਨੂੰ ਮੰਗ ਪੱਤਰ ਭੇਜੇ ਆ, ਵਾਰ-ਵਾਰ ਮੀਟਿੰਗਾਂ ਕੀਤੀਆਂ। ਪੰਜਾਬ ਦੇ ਸਾਰੇ ਐਮਐਲਏਆਂ ਨੂੰ ਅਸੀਂ ਮੰਗ ਪੱਤਰ ਦਿੱਤੇ ਆ ਕਿ ਸਾਡੇ ਪੰਜਾਬ ਦੇ ਲੋਕ, ਸਾਡੇ ਭੈਣ ਭਰਾ, ਕਿਤੇ ਵੀ ਸਾਡੀ ਪਬਲਿਕ ਖਰਾਬ ਨਾ ਹੋਵੇ। ਇਹ ਸਰਕਾਰ ਜਾਣਬੁੱਝ ਕੇ ਖਰਾਬ ਕਰਵਾਉਣਾ ਚਾਹੁੰਦੀ ਆ। ਇਹਦੀ ਨਿੱਜੀ ਜ਼ਿੰਮੇਵਾਰੀ ਮੰਤਰੀ ਲਾਲਜੀਤ ਭੁੱਲਰ ਦੀ ਹੈ, ਜਿਨ੍ਹਾਂ ਨੇ ਜਾਣਬੁੱਝ ਕੇ ਸਾਡੇ ਨਾਲ ਗੱਲਬਾਤ ਠੀਕ ਤਰੀਕੇ ਨਾਲ ਨਾ ਕਰਕੇ ਹੜਤਾਲ ਕਰਵਾਈ ਹੈ। ਅਸੀਂ ਮਾਫੀ ਵੀ ਮੰਗਦੇ ਆ, ਪਰ ਅਸੀਂ ਮਜਬੂਰ ਕਰਤੇ ਆ ਕਿਉਂਕਿ ਹਰ ਵਰਗ, ਹਰ ਵਿਭਾਗ ਧਰਨਾ ਦੇਣ ਵਾਸਤੇ ਸਰਕਾਰ ਨੇ ਮਜਬੂਰ ਕਰਤਾ। ਪੰਜਾਬ ਦੇ ਲੋਕਾਂ ਨੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਚੁਣ ਕੇ ਵੱਡੀ ਗਲਤੀ ਕੀਤੀ ਹੈ, ਉਹਦਾ ਖਮਿਆਜਾ ਇਸ ਲਈ ਲੋਕਾਂ ਨੂੰ ਭੁਗਤਣਾ ਪੈਣਾ।
ਜਿਵੇਂ ਕਿ ਸਰ ਨੇ ਕਿਹਾ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ ਪਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਤੁਹਾਨੂੰ ਲੱਗਦਾ ਹੈ ਕਿ ਇਸ ਸਰਕਾਰ ਦੇ ਹੁੰਦੇ ਹੋਏ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਥੋੜੀ ਬਹੁਤ ਸੁਣਵਾਈ ਤੇ ਜ਼ਰੂਰ ਹੋਵੇਗੀ?
ਬਿਲਕੁਲ ਜੀ, ਅਸੀਂ ਬੜੀ ਵੱਡੀ ਆਸ ਆ ਸਾਨੂੰ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਖੁਦ Bhagwant Mann ਨੂੰ ਕਹਿ ਕੇ ਸਾਡੇ ਆ ਮਸਲਾ ਜਿਹੜਾ ਹੱਲ ਕਰਵਾਉਣਗੇ। ਨਾ ਮਸਲਾ ਹੱਲ ਹੋਇਆ ਤਾਂ ਅਸੀਂ ਪਿਛਲੇ ਸਮੇਂ ਤੋਂ ਹੀ ਪ੍ਰੋਟੈਸਟ ਕਰਦੇ ਆ ਰਹੇ ਹਾਂ, ਅੱਗੇ ਵੀ ਸਾਡੇ ਪ੍ਰੋਟੈਸਟ ਆ ਜਿਹੜੇ ਵੱਡੇ ਪੱਧਰ ਤੇ ਜਾਰੀ ਰਹਿਣਗੇ।
ਜੀ, ਧੰਨਵਾਦ। ਤਾਂ PRTC PunBus ਮੁਲਾਜ਼ਮਾਂ ਦੇ ਵੱਲੋਂ ਜਿਹੜੀ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਹਦੇ ਨਾਲ ਬੱਸ ਕੰਡਕਟਰ ਤੇ ਇਹਦੇ ਨਾਲ ਡਰਾਈਵਰਾਂ ਦੇ ਵੱਲੋਂ ਲਗਾਤਾਰ ਹੜਤਾਲ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈ ਕਿ ਕਈ ਜਿਹੜੇ ਨਵੇਂ ਮੁੰਡੇ ਭਰਤੀ ਕੀਤੇ ਨੇ ਕੱਚੇ ਮੁਲਾਜ਼ਮ, ਉਹਨਾਂ ਦੀ ਤਨਖਾਹ 9000 ਹੈ, ਰਾਤ ਨੂੰ ਡਿਊਟੀਆਂ ਕਰਦੇ ਨੇ, ਓਵਰ ਟਾਈਮ ਕਰਨ ਤੋਂ ਬਾਅਦ ਵਿੱਚ 15,000 ਰੁਪਏ ਹੀ ਸਿਰਫ ਜਿਹੜੀ ਹੈ ਉਹ ਡਿਊਟੀ ਜਿਹੜੀ ਹੈ ਉਹ ਲੱਗਦੀ ਹੈ ਉਹਨਾਂ ਦੀ, ਮਾਫ ਕਰਿਓ, ਕਹਿ ਸਕਦੇ ਹਾਂ ਕਿ 15,000 ਰੁਪਏ ਪੂਰਾ ਓਵਰ ਟਾਈਮ ਕਰਨ ਤੋਂ ਬਾਅਦ ਵਿੱਚ ਜਿਹੜਾ ਕਮਾਉਂਦੇ ਨੇ, ਜਿਸ ਦੇ ਨਾਲ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਹੈ। ਤਾਂ ਲਗਾਤਾਰ ਜਿਹੜਾ ਧਰਨੇ ਪ੍ਰਦਰਸ਼ਨ ਉੱਤੇ ਬੈਠੇ ਹੋਏ ਨੇ ਬੀਤੇ ਦਿਨ ਤੋਂ। ਉਹਨਾਂ ਦਾ ਕਹਿਣਾ ਹੈ ਕਿ ਥੋੜੀ ਦੇਰ ਬਾਅਦ ਜਿਹੜਾ ਸੀਐਮ ਰਿਹਾਇਸ਼ ਦਾ ਜਿਹੜਾ ਘਿਰਾਓ ਕੀਤਾ ਜਾਏਗਾ ਤੇ ਨਾਲ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ ਤੇ ਇਹ ਜਿਹੜਾ ਧਰਨਾ ਉਹ ਅਣਮਿੱਥੇ ਸਮੇਂ ਦੇ ਲਈ ਜਿਹੜਾ ਅਸੀਂ ਕਰ ਦੇਵਾਂਗੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ, ਇਹ ਪ੍ਰਦਰਸ਼ਨ ਜੋ ਹੈ ਸ਼ਾਂਤਮਈ ਰਹੇਗਾ।
ਪਾਣੀ ਛੱਡ ਦਿੰਦੇ ਆ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ,
ਖਿੱਚ ਕੇ ਉਹਨਾਂ ਨੂੰ
ਤਾਂ ਇਹਦੇ ਨਾਲ ਹੋਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਸਰ, ਕੱਲ ਤੋਂ ਤੁਸੀਂ ਧਰਨੇ ਪ੍ਰਦਰਸ਼ਨ ਤੇ ਬੈਠੇ, ਕਿੰਨੇ ਸਮੇਂ ਬਾਅਦ ਜਿਹੜਾ ਤੁਸੀਂ ਹੁਣ ਸੀਐਮ ਰਿਹਾਇਸ਼ ਦਾ ਘਿਰਾਓ ਕਰ ਰਹੇ ਹੋ?
ਰੋ ਕੇ ਚੁੱਪ ਕਰਨਾ, ਅਸੀਂ
ਕਿੰਨੇ ਸਮੇਂ ਬਾਅਦ ਤੁਸੀਂ ਸੀਐਮ ਰਿਹਾਇਸ਼ ਦਾ ਘਿਰਾਓ ਕਰ
ਕਢਾਵਾਂਗੇ ਤੁਹਾਡੀਆਂ, ਜਿੱਥੇ ਤੁਸੀਂ ਸਾਡੀਆਂ ਕਢਾਉਂਦੇ ਹੋ ਉਹਦੇ
ਤਾਂ ਲਗਾਤਾਰ ਜਿਹੜੇ ਧਰਨੇ ਪ੍ਰਦਰਸ਼ਨ ਤੇ ਬੈਠੇ ਹੋਏ ਨੇ, ਸ਼ਾਇਦ ਸੰਬੋਧਨ ਦੇ ਚੱਲਦਿਆਂ ਹੋਇਆਂ, ਲਗਾਤਾਰ ਸੰਬੋਧਨ ਦੇ ਚੱਲਦਿਆਂ ਹੋਇਆਂ ਇਹ ਗੱਲਬਾਤ ਨਹੀਂ ਕਰ ਪਾ ਰਹੇ। ਤਾਂ ਸਿੱਧੀ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਤੁਹਾਨੂੰ ਦੱਸ ਦਈਏ ਕਿ ਥੋੜੇ ਸਮੇਂ ਬਾਅਦ ਇਹਨਾਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਜਿਹੜਾ ਹੈ ਕੀਤਾ ਜਾਵੇਗਾ, ਸੀਐਮ ਰਿਹਾਇਸ਼ ਦਾ ਘਿਰਾਓ ਕੀਤਾ ਜਾਵੇਗਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਲਗਾਤਾਰ ਧਰਨੇ ਪ੍ਰਦਰਸ਼ਨ ਉੱਤੇ ਬੈਠੇ ਹੋਏ ਨੇ PRTC ਮੁਲਾਜ਼ਮ, ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਇਸੇ ਤਰ੍ਹਾਂ ਜਿਹੜਾ ਪ੍ਰਦਰਸ਼ਨ ਅੱਗੇ ਤੱਕ ਲਾਗੂ ਰਹੇਗਾ। ਫਿਲਹਾਲ ਇਸ ਸੰਬੰਧੀ ਪਲ ਪਲ ਦੀ ਅਪਡੇਟ ਤੁਹਾਨੂੰ ਦਵਾਂਗੇ, ਬਣੇ ਰਹੋ Sanjha TV ਦੇ ਨਾਲ। ਮੈਂ ਰੋਬੀ ਧੰਜੋ, ਕੈਮਰਾਮੈਨ ਅਮਿਤ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਵਾਧਾ।